ਵੋਜੋ ਪੰਜਾਬੀਓ ਤਿਆਰ ਅੱਜ ਦੀਆਂ ਫਸਲਾਂ ਤੇ ਨਸਲਾਂ ਨੂੰ ਬਚਾਉਣ ਦੇ ਲਈ ਦੱਸਿਆ ਕਿ ਇੱਕ ਵੱਡਾ ਇਕੱਠ ਫਿਰ ਤੋਂ ਹੋਣ ਜਾ ਰਿਹਾ ਹੈ ਤੇ ਲੁਧਿਆਣੇ ਦੇ ਵਿੱਚ ਇਹ ਵੱਡਾ ਇਕੱਠ ਹੋਵੇਗਾ ਤੇ ਜਿਸ ਦੇ ਵਿੱਚ ਜਥੇਬੰਦੀਆਂ ਪਹੁੰਚਣਗੀਆਂ ਤੇ ਉੱਥੇ ਹੀ 24 ਅਗਸਤ ਨੂੰ ਇਹ ਵੱਡਾ ਇਕੱਠ ਸੱਦਿਆ ਗਿਆ ਤੇ ਜਿਸ ਨੂੰ ਲੈ ਕੇ ਉੱਥੇ ਹੀ ਜਿਹੜਾ ਵੱਡਾ ਸੁਨੇਹਾ ਸਿੰਘਾਂ ਦੇ ਵੱਲੋਂ ਲਗਾਇਆ ਗਿਆ ਹੈ ਤੇ ਜਿਸ ਦੇ ਦੌਰਾਨ ਉਹਨਾਂ ਨੇ ਪੰਜਾਬੀਆਂ ਨੂੰ ਇੱਕ ਵੱਡੀ ਅਪੀਲ ਕੀਤੀ ਆ ਉਹ ਪੂਰੇ ਮੁੱਦੇ ਨੂੰ ਲੈ ਕੇ ਸੁਣਾਉਨੇ ਆ ਹੋਰ ਉਹਨਾਂ ਦਾ ਕੀ ਕਹਿਣਾ ਸਾਰੇ ਹੀ ਪੰਜਾਬੀ ਵੀਰਾਂ ਨੂੰ ਬੇਨਤੀ ਆ ਇਹ ਆਉ ਫਸਲਾਂ ਤੇ ਨਸਲਾਂ ਬਚਾਈਏ ਆਉਣ ਵਾਲੀ 24 ਤਰੀਕ ਨੂੰ ਲੁਧਿਆਣੇ ਵਿਖੇ ਮੋਰਚਾ ਕਾਲੇ ਪਾਣੀਆਂ ਵੱਲੋਂ ਜਿਹੜਾ ਸਾਡੇ ਦਰਿਆਵਾਂ ਦੇ ਵਿੱਚ ਸਤਲੁਜ ਦਰਿਆ ਦੇ ਵਿੱਚ ਲੁਧਿਆਣੇ ਦੀਆਂ ਜਿੰਨੀਆਂ ਫੈਕਟਰੀਆਂ ਲੁਧਿਆਣੇ ਦੇ ਸੀਵਰੇਜਾਂ ਦਾ ਪਾਣੀ ਬੁੱਢੇ ਦਰਿਆ ਬੁੱਢਾ ਜਿਹਨੂੰ ਹੁਣ ਨਾਲਾ ਕਹਿੰਦੇ ਉਹਦੇ ਨਾਲ ਹੀ ਸਿੱਟਿਆ ਜਾ ਰਿਹਾ ਉਹਨੂੰ ਰੋਕਣ ਦੇ ਲਈ 2016-17 ਤੋਂ ਸਾਰੀਆਂ ਹੀ ਜਥੇਬੰਦੀਆਂ ਲੱਗੀਆਂ ਸਰਕਾਰਾਂ ਕੋਲ ਪੀਲਾਂ ਕੀਤੀਆਂ ਦਲੀਲਾਂ ਦਿੱਤੀਆਂ ਪਰ ਕਿਸੇ ਦੇ ਕੰਨ ਤੇ ਜੂੰ ਨਹੀਂ ਸਰਕੀ ਜਿਹੜੇ ਪੰਜਾਬ ਦੇ ਮੁੱਖ ਮੰਤਰੀ ਆ ਮੌਜੂਦਾ ਭਗਵੰਤ ਸਿੰਘ ਮਾਨ ਹੋਰ ਵੀ ਜਿੰਨੇ ਇਹਨਾਂ ਦੇ ਐਮ ਐਲ ਏ ਸਹਿਬਾਨ ਸਾਰੇ ਆਉਂਦੇ ਰਹੇ ਪਹਿਲਾਂ ਇਹ ਪਾਪਾ ਇਹ ਪਾਣੀ ਬੰਦ ਹੋਣਾ ਚਾਹੀਦਾ ਕਿਉਂਕਿ ਇਹਦੇ ਨਾਲ ਮਨੁੱਖਤਾ ਦਾ ਕਾਣ ਹੋ ਰਿਹਾ ਕਿਉਂਕਿ ਫਰੀਦਕੋਟ ਫਰੋਇਪਰ ਸ੍ਰੀ ਮੁਕਤਸਰ ਸਾਹਿਬ ਅੰਬੌਰ ਗੰਗਾ ਨਗਰ ਜਲਾਲਾਵਾਦ ਤੇ ਰਾਸਤਾਨ ਦੇ ਲੋਕ ਪਾਣੀ ਪੀਂਦੇ ਆ ਤੇ Pravau ਇਹ ਸਾਰੇ ਉਸ ਸਮੇਂ ਰੌਲਾ ਪਾਉਂਦੇ ਸੀ ਉੱਥੇ ਆ ਕੇ ਵਲੀਪੁਰ ਜਿੱਥੋਂ ਆ ਕੇ ਇਹ ਬੁੱਡੇ ਨਾਲੇ ਦਾ ਪਾਣੀ ਸਤਲੁਜ ਦਰਿਆ 'ਚ ਪੈਂਦਾ ਸਾਰੇ ਉੱਥੇ ਆ ਕੇ ਪਿੱਟਦੇ ਰਹੇ ਆ ਰੌਲਾ ਪਾਉਂਦੇ ਰਹੇ ਆ ਕਿ ਬੰਦ ਹੋਣਾ ਚਾਹੀਦਾ ਤੇ ਹੋਣਾ ਵੀ ਚਾਹੀਦਾ ਕਿਉਂਕਿ ਇਹਦੇ ਨਾਲ ਕੈਂਸਰ ਕਾਲਾ ਪੀਲੀਆ ਵਰਗੀਆਂ ਬਿਮਾਰੀਆਂ ਅੱਜ ਬਹੁਤ ਦੁੱਖ ਦੀ ਗੱਲ ਆ ਪੰਜਾਬ ਦੇ ਵਿੱਚ ਡੇਢ ਡੇਢ ਸਾਲ ਦੇ ਬੱਚਿਆਂ ਦੀਆਂ ਕਿਡਨੀਆਂ ਫੇਲ ਹੋ ਰਹੀਆਂ ਗੁਰਦੇ ਫੇਲ ਹੋ ਰਹੇ ਆ ਲੀਵਰ ਫੇਲ ਹੋ ਰਹੇ ਆ ਇਹੋ ਜਿਹੀਆਂ ਬਿਮਾਰੀਆਂ ਜਿਹੜੀਆਂ ਟੈਸਟਾਂ ਦੇ ਵਿੱਚ ਨਹੀਂ ਆਉਂਦੀਆਂ ਤੇ ਆਓ ਇਸ ਜਿਹੜਾ ਕਾਲਾ ਪਾਣੀ ਆ ਜਿਹੜਾ ਦਰਿਆਵਾਂ ਦੇ ਵਿੱਚ ਸਿੱਟਿਆ ਜਾ ਰਿਹਾ ਏ ਗੰਧਲਾ ਪਾਣੀ ਇਹਨੂੰ ਰੋਕਣ ਦੇ ਲਈ ਜਿਹੜਾ ਮੋਰਚਾ ਕਾਲੇ ਪਾਣੀਆਂ ਉਹਦੇ ਵੱਲੋਂ ਤੁਹਾਡੇ ਸੰਯੋਗ ਦੇ ਨਾਲ ਅਸੀਂ ਪਿੰਡਾਂ ਦੇ ਵਿੱਚ ਹੁਣ ਵੀ ਹੁੱਕੇ ਦਿੰਦੇ ਫਿਰਦੇ ਆ ਭਰਾਵੋ ਕਿ ਜਾਗੋ ਆਓ 24 ਅਗਸਤ ਨੂੰ ਵੱਡੇ ਪੱਧਰ ਤੇ ਪਹੁੰਚੋ ਕਿਸਾਨ ਜਥੇਬੰਦੀਆਂ ਸਮਾਜ ਸੇਵੀ ਜਥੇਬੰਦੀਆਂ ਵੱਲੋਂ ਸਹਿਯੋਗ ਵੀ ਦਿੱਤਾ ਜਾ ਰਿਹਾ ਇਹ ਮਸਲਾ ਕਿਸੇ ਸਿੱਖ ਦਾ ਨਹੀਂ ਹਿੰਦੂ ਦਾ ਨਹੀਂ ਈਸਾਈ ਦਾ ਨਹੀਂ ਮੁਸਲਮਾਨ ਦਾ ਨਹੀਂ ਜਿਹੜਾ ਵੀ ਮਨੁੱਖ ਸੁਭਾ ਜਿਹੜਾ ਵੀ ਮਨੁੱਖ ਪਾਣੀ ਪੀਂਦਾ ਉਹ ਹਰ ਇੱਕ ਦਾ ਮਸਲਾ ਕਿਉਂਕਿ ਅਸੀਂ ਹੋਰ ਚੀਜ਼ ਬਿਨਾ ਬਚ ਜਾਾਂਗੇ ਪਰ ਪਾਣੀ ਬਿਨਾ ਨਹੀਂ ਬਚ ਸਕਦੇ ਪਾਣੀ ਹਰ ਮਨੁੱਖ ਦੇ ਅੰਦਰ 70% ਪਾਣੀ ਆ ਤੇ ਪਾਣੀ ਬਿਨਾ ਅਸੀਂ ਬਚ ਨਹੀਂ ਸਕਦੇ ਭਰਾਵੋ ਇਸ جنگ ਦੇ ਵਿੱਚ ਤੁਹਾਡੇ ਸੰਯੋਗ ਦੀ ਲੋੜ ਆ ਤਾਂ ਹੀ ਜੇ ਅਪਾ ਜੰਗ ਜਿੱਤ ਸਕਦੇ ਆ ਇਸ ਮਨੁੱਖਤਾ ਦੀ ਲੜਾਈ ਦੇ ਵਿੱਚ ਸ਼ਾਮਲ ਹੋਵੋ ਤੇ ਆਪਣਾ ਯੋਗਦਾਨ ਪਾਓ ਇਸ ਮਨੁੱਖਾ ਦੇ ਹੀ ਸਾਨੂੰ ਮਿਲੀ ਆ ਜੇ ਅਸੀਂ ਪਸ਼ੂ ਪੰਛੀ ਜਾਨਵਰ ਵੀ ਆਪਦੇ ਬੱਚੇ ਦਾ ਪਾਲਦੇ ਆ ਤੇ ਉਹ ਆਪਦੇ ਬੱਚਿਆਂ ਨੂੰ ਚੋਗਾ ਚੁੱਕ ਕੇ ਲਿਆ ਕੇ ਬੱਚਿਆਂ ਨੂੰ ਪਾਲਦੇ ਆ ਤੇ ਜੇ ਅਸੀਂ ਪਸ਼ੂ ਤੇ ਪੰਛੀਆਂ ਦੀ ਤਰ੍ਹਾਂ ਆਪਦੇ ਬੱਚੇ ਸਿਰਫ ਪਾਲਨੇ ਆ ਤੇ ਫਿਰ ਸਾਡੇ ਤੇ ਮਨੁੱਖ ਦੇ ਵਿੱਚ ਮਨੁੱਖਾਂ ਦੇ ਪੰਛੀ ਪਸ਼ੂਆਂ ਦੇ ਵਿੱਚ ਬਹੁਤਾ ਅੰਤਰ ਨਹੀਂ ਬਹੁਤਾ ਫਰਕ ਨਹੀਂ ਸਾਨੂੰ ਮਨੁੱਖਾ ਦੇ ਹੀ ਵੈਗਰੂ ਨੇ ਦਿੱਤੀ ਆ ਗੁਰੂ ਨਾਨਕ ਦੇਵ ਜੀ ਪਾਤਸ਼ਾਹ 550 ਸਾਲ ਪਹਿਲਾਂ ਹੋਕਾ ਦਿੰਦੇ ਆ ਪਰਮ ਵਿਗਿਆਨੀ ਪਿਤਾ ਵਹਿਗੁਰੂ ਸਾਡੇ ਪਹਿਲਾਂ ਹੀ ਗੁਰੂ ਗ੍ਰੰਥ ਸਾਹਿਬ ਬਾਣੀ ਚ ਦਰਜ ਆ ਪਹਿਲਾਂ ਹੀ ਹੋਕਾ ਦੇਗੇ ਮਹਾਰਾਜ ਪਵਨ ਗੁਰੂ ਪਾਣੀ ਪਿਤਾ ਮਾਤਾ ਤਰਤਮ ਹਲਤ 550 ਸਾਲ ਪਹਿਲਾਂ ਜਗਾ ਰਹੇ ਸਾਨੂੰ ਹੋਕਾ ਦੇ ਰਹੇ ਆ ਪਹਿਲਾਂ ਪਾਣੀ ਜਿਉ ਹੈ ਜ ਤਹਰਿਆ ਸਭ ਕੋਈ ਗੁਰੂ ਨਾਨਕ ਦੇਵ ਜੀ ਮਹਾਰਾਜ ਸਾਨੂੰ ਹੋਕਾ ਦੇ ਰਹੇ ਆ ਪਾਣੀ ਨੂੰ ਪਾਣੀ ਪਿਤਾ ਅੱਜ ਸਾਡੀ ਹਵਾ ਦੂਸ਼ਤ ਹੋ ਰਹੀ ਆ ਪਰਾਵੋ ਇਸ ਮਹਿੰਮ ਦਾ ਹਿੱਸਾ ਬਣੋ ਆਪ ਆਪਣੇ ਸਾਧਨਾ ਰਾਹੀਂ ਵੱਡੀ ਗਿਣਤੀ ਚ ਤੁਸੀਂ ਪਹੁੰਚੋ ਕਿਉਂਕਿ ਇੱਕ ਪਾਸੇ ਨੋਟਾਂ ਵਾਲੇ ਇੱਕ ਪਾਸੇ ਤੁਸੀਂ ਵੋਟਾਂ ਵਾਲਿਓ ਤੇ ਜਿਹੜੀ ਵੀ ਸਰਕਾਰ ਆਉਂਦੀ ਅੱਖਾਂ ਮੀਂਜਦੀ ਹੈ ਕਿਉਂਕਿ ਦੂਸਰੇ ਪਾਸੇ ਨੋਟਾਂ ਵਾਲੇ ਆ ਜਿਹੜੇ ਅਰਬਾਂ ਕਰੋੜਾਂ ਰੁਪਈਆ ਭੇਟਾ ਚੜਾਉਂਦੇ ਆ ਜਿਹੜੀਆਂ ਵੀ ਪਾਰਟੀਆਂ ਇਲੈਕਸ਼ਨ ਲੜਦੀਆਂ ਤੇ ਤੁਹਾਡੀ ਵੋਟ ਦਾ ਬਹੁਤਾ ਉਹ ਮੁੱਲ ਮੋਲ ਨਹੀਂ ਸਮਝਦੇਗੇ ਆਓ ਇਸ ਮਹਿੰਮ ਦਾ ਹਿੱਸਾ ਬਣੀਏ ਤੇ ਆਉਣ ਵਾਲੇ 24 ਅਗਸਤ ਨੂੰ ਤੁਸੀਂ ਆਪੋ ਆਪਣਾ ਫਰਜ਼ ਸਮਝਦੇ ਪਹੁੰਚੋ ਭਰਾਵੋ ਇਹ ਇੱਕ ਮੁਕਤਾ ਦਾ ਮਸਲਾ ਕੋਈ ਰਾਜਨੀਤਿਕ ਪੋਲੀਟਿਕਲ ਮਸਲਾ ਨਹੀਂ ਮੈਂ ਤਾਂ ਸਾਰਿਆਂ ਹੀ ਰਾਜਨੀਤਿਕ ਪੋਲੀਟਿਕਲ ਪਾਰਟੀਆਂ ਨੂੰ ਬੇਨਤੀ ਕਰੂੰਗਾ ਪਾਣੀ ਤੁਸੀਂ ਵੀ ਪੀਨੋ ਕਿਸਾਨ ਜੱਥੇਬੰਦੀਆਂ ਨੂੰ ਵੀ ਅਪੀਲ ਕਰੂੰਗਾ ਸਮਾਜ ਸੇਵੀ ਜੱਥੇਬੰਦੀਆਂ ਕਿਸੇ ਵੀ ਧਰਮ ਨਾਲ ਸੰਬੰਧਤਾ ਵਪਾਰੀ ਦੁਕਾਨਦਾਰ ਜਿੰਨੀਆਂ ਵੀ ਸੰਸਥਾਵਾਂ ਉਹਨਾਂ ਨੂੰ ਹੱਥ ਜੋੜ ਕੇ ਅਪੀਲ ਆ ਬੇਨਤੀ ਆ ਭਰਾਵੋ ਤੁਸੀਂ ਇਸ ਮਹਿੰਮਤ ਦੇ ਵਿੱਚ ਸ਼ਾਮਲ ਹੋਵੋ ਇਹ ਮੁਕਤਾ ਦੀ ਲੜਾਈ ਆਪਾਂ ਲੜਨ ਜਾ ਰਹੇ ਆ ਆਉਣ ਵਾਲੀਆਂ ਪੀੜ੍ਹੀਆਂ ਨੂੰ ਬਚਾਈਏ ਪਹਿਲੀ ਪੀੜ੍ਹੀ ਦਾ ਫਰਜ਼ ਬਣਦਾ ਆਉਣ ਵਾਲੀ ਪੀੜ੍ਹੀ ਨੂੰ ਕੀ ਦੇ ਕੇ ਜਾਣਾ ਆਉਣ ਵਾਲੀਆਂ ਨਸਲਾਂ ਨੂੰ ਕੀ ਦੇ ਕੇ ਜਾਣਾ ਅਸੀਂ ਕੀ ਦੇ ਕੇ ਜਾ ਰਹੇ ਆ ਅੱਜ ਫੈਕਟਰੀਆਂ ਦਾ ਜਿਹੜਾ ਪਾਣੀ ਆ ਉਹ ਦਰਿਆਵਾਂ ਦੇ ਵਿੱਚ ਵਹਰ ਪਾ ਕੇ ਸਿੱਟਿਆ ਜਾ ਰਿਹਾ ਜਿਵੇਂ ਜੀਵਾ ਜੀਰਾ ਫੈਕਟਰੀ ਤੁਹਾਡੇ ਕੋਲ ਆਧਾਰਨ ਜਿਹਦਾ ਪਾਣੀ ਦਰਿਆਵਾਂ ਜਿਹਦਾ ਪਾਣੀ ਥੱਲੇ ਧਰਤੀ 'ਚ ਸਿੱਟਿਆ ਜਾਂਦਾ ਸੀ ਜੀਰੇ ਜਿਹੜਾ ਏਰੀਆ ਉਹਦਾ ਜਿੰਨਾ ਏਰੀਏ ਦੇ ਵਿੱਚ ਕੀ ਹਾਲ ਹੋਇਆ ਤੁਹਾਨੂੰ ਸਭ ਨੂੰ ਪਤਾ ਹੀ ਆ ਉਹ ਫੈਕਟਰੀ ਬੰਦ ਕਰਾਈ ਲੋਕਾਂ ਨੇ ਜਦੋਂ ਮੀਆਂ ਸਿੰਘ ਵਾਲੇ ਗੁਰੂ ਘਰ ਦੇ ਵਿੱਚ ਬੋਰ ਕੀਤਾ ਭਰਾਵੋ ਇਹ ਸਾਰੀ ਲੜਾਈ ਆਪਾਂ ਨੂੰ ਜਿੱਤਣੀ ਪੈਣੀ ਆ ਜੇ ਆਉਣ ਵਾਲੀਆਂ ਫਸਲਾਂ ਤੇ ਨਸਲਾਂ ਬਚਾਉਣੀਆਂ ਆਪਾਂ ਜ਼ਮੀਨਾਂ ਬਚਾ ਲਈਆਂ ਆਪਾਂ ਦਿੱਲੀ ਮੋਰਚਾ ਲਾ ਕੇ ਤੇ ਪਰ ਜ਼ਮੀਨਾਂ ਵਾਹੁਣ ਵਾਲਾ ਕੌਣ ਰਹੂਗਾ ਜੇ ਇੱਥੇ ਸਾਡੇ ਬੱਚੇ ਹੀ ਨਾ ਰਹਿ ਤੇ ਇਸ ਲਈ ਇਸ ਮਹਿੰਮ ਦਾ ਹਿੱਸਾ ਸਾਨੂੰ ਜ਼ਰੂਰ ਬਣਨਾ ਚਾਹੀਦਾ ਇਸ ਵਿੱਚ ਜ਼ਰੂਰ ਸ਼ਾਮਲ ਹੋਣਾ ਚਾਹੀਦਾ ਇਸ ਮਨੁੱਖਤਾ ਦੀ ਲੜਾਈ ਦਾ ਤੁਸੀਂ ਮੈਂ ਮੈਂ ਆਸ ਕਰਦਾ ਤੁਸੀਂ ਇਸ ਮਨੁੱਖਤਾ ਦੀ ਲੜਾਈ ਦੇ ਵਿੱਚ ਜ਼ਰੂਰ ਭਾਗੀਦਾਰ ਬਣੋਗੇ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਘਟੋ ਘਟ ਹੁਣ ਤੱਕ 200 ਪਿੰਡ ਚ ਲੱਕਾ ਸਿੰਘ ਸਦਾਣਾ ਸਾਰੇ ਤੇਜਿੰਦਰ ਸਿੰਘ ਰਮਾਣਾ ਜਿੰਨੀ ਵੀ ਟੀਮ ਆ ਸਾਡੀ ਸਾਰੀ ਜਾ ਚੁੱਕੀ ਆ ਪਿੰਡ ਪਿੰਡ ਦੇ ਵਿੱਚ ਹੁਕਾ ਦੇ ਕੇ ਆਏ ਆ ਭਰਾਵੋ ਸਾਡਾ ਤਾਂ ਫਰਜ਼ ਬਣਦਾ ਹੁਕਾ ਦੇਣਾ ਕਿਉਂਕਿ ਅਸੀਂ ਚੌਂਕੀਦਾਰਾ ਕਰ ਰਹੇ ਆ ਤੇ ਕਰਨਾ ਸਾਡਾ ਫਰਜ਼ ਆ ਅਮਤੋਜ ਸਿੰਘ ਮਾਨ ਦਸਕੀਰਤ ਸਿੰਘ ਲੁਧਿਆਣਾ ਜਿੰਨੀ ਵੀ ਟੀਮ ਆ ਸਾਰੀ ਲੱਗੇ ਹੋਏ ਆ ਇਸਾ ਮੁਨਕਤਾ ਦੀ ਲੜਾਈ ਚ ਕੋਈ ਰਾਜਨੀਤਿਕ ਕੋਈ ਪੋਲੀਟਿਕਲ ਮਸਲਾ ਨਹੀਂ ਭਰਾਵੋ ਸਾਡੇ ਵੱਡ ਵਡੇਰੇ ਵੀ ਜਦੋਂ ਵੀ ਪੰਜਾਬ ਦੇ ਲੋਕਾਂ ਨੇ ਦੇ ਹੱਕ ਲਏ ਉਹਨਾਂ ਨੂੰ ਜੂਝਣਾ ਪਿਆ ਲੜਨਾ ਪਿਆ ਸ਼ੀਧੀਆਂ ਵੀ ਦੇਣੀਆਂ ਪਈਆਂ ਤੇ ਕਿਉਂਕਿ 40 ਸਾਲ ਹੋ ਗਏ ਆ ਇਹ 40 ਸਾਲਾਂ ਦੀ ਜੜ ਸੌਖੀ ਨਹੀਂ ਪੱਟੀ ਜਾਣੀ ਤੇ ਇਹਨੂੰ ਪੱਟਣ ਵਾਸਤੇ ਤੁਹਾਡੇ ਸਾਰਿਆਂ ਦੇ ਸੰਯੋਗ ਦੀ ਲੋੜ ਆ ਕਿਉਂਕਿ 40 ਸਾਲਾਂ ਤੋਂ ਇਹ ਪਾਣੀ ਪੈ ਰਿਆ ਬਹੁਤ ਸਰਕਾਰਾਂ ਆਈਆਂ ਬਹੁਤ ਚਲੀਆਂ ਗਈਆਂ ਕਿਸੇ ਨੇ ਗੌਰ ਨਹੀਂ ਕੀਤੀ ਗਈ ਕਿਉਂਕਿ ਉਧਰ ਤਲਾੜ ਲੋਕ ਆ ਤੇ ਇਧਰ ਆਮ ਲੋਕਾਂ ਤੇ ਹੁਣ ਆਮ ਅਤੇ ਖਾਸ ਦੀ ਲੜਾਈ ਆ ਇਸ ਲੜਾਈ ਦੇ ਵਿੱਚ ਤੁਸੀਂ ਯੋਗਦਾਨ ਪਾਓ ਤੁਹਾਡੇ ਯੋਗਦਾਨ ਨਾਲ ਹੀ ਇਹ ਜੰਗ ਜਿੱਤੀ ਜਾਣੀ ਆ ਤੁਹਾਨੂੰ ਸਭ ਨੂੰ ਅਪੀਲ ਆ ਕਿ 24 ਅਗਸਤ ਦਿਨ ਯਾਦ ਰੱਖੋ ਆਓ ਲੁਧਿਆਣੇ ਚਲੀਏ 24 ਅਗਸਤ ਨੂੰ ਇਹ ਹੁੱਕਾ ਦਿਓ ਕਾਲੇ ਪਾਣੀ ਬੰਦ ਕਰਾਉਣ ਲਈ ਆਓ ਲੁਧਿਆਣੇ ਚਲੀਏ ਇਸ ਆਵਾਜ਼ ਨੂੰ ਵੱਧ ਵੱਧ ਆਪਦੇ ਸੋਸ਼ਲ ਮੀਡੀਆ ਤੇ ਫੇਸਬੁੱਕ ਰਾਹੀਂ ਇੰਸਟਾਗ੍ਰਾਮ ਰਾਹੀਂ ਤੁਸੀਂ ਵੱਧ ਤੋਂ ਉਹਦੇ ਆਵਾਜ਼ ਨੂੰ ਅੱਗੇ ਪਹਚਾਓ ਲੋਕਾਂ ਤੱਕ ਆਵਾਜ਼ ਪਹਚਾਓ ਤਾਂ ਲੋਕ ਜਾਗਣ ਸੁੱਤੇ ਹੋ ਜਾਗਣ ਲੋਕਾਂ ਨੂੰ ਜਾਗਣ ਦੀ ਲੋੜ ਆ ਸਰਕਾਰਾਂ ਦੀ ਨਾ ਝਾਕ ਕਰੋ ਆਪਣੀ ਰਾਖੀ ਆਪ ਕਰੋ ਇਹ ਨਾਰੇ ਥੱਲੇ ਮੈਂ ਤੁਹਾਨੂੰ ਵੀਰਾਂ ਕਰਦਾ ਕਿ ਜਰੂਰ ਸ਼ਾਮਲ ਹੋ ਇਹ ਮਨੁੱਖਤਾ ਦਾ ਮਸਲਾ ਸਾਰੇ ਹੀ ਵੀਰਾਂ ਦਾ ਧੰਨਵਾਦ